ਹਾਂਜੀ, ਘੁਮਾਣ ਬਲੌਗ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਸਾਰੇ ਤੁਸੀਂ ਵਧੀਆ ਹੋਵੋਗੇ ਜੀ, ਠੀਕ ਠਾਕ ਹੋਵੋਗੇ ਜੀ। ਟਾਈਮ ਹੋ ਗਿਆ ਜੀ ਸਾਢੇ ਤਿੰਨ ਵਜੇ ਦਾ। ਚਾਹ ਪਾਣੀ ਦਾ ਆਪਣਾ ਨਿਬੜ ਗਿਆ ਸੀ। ਮੈਂ ਸੋਚਿਆ ਵੀ ਆਪਾਂ ਹੁਣ ਲੈ ਬਲੌਗ ਬਲੌਗ ਸਟਾਰਟ ਕਰ ਦਈਏ। ਲੈ ਆਪਾਂ ਮਟਰ ਕੱਢ ਲੈਂਦੇ ਆ। ਆ ਗਏ ਖੇਤੋਂ?
ਹਾਂ, ਜਾ ਜਾ ਖੇਤ ਗੇੜਾ ਮਾਰ ਕੇ ਆ।
ਦੋਨੇ ਖੇਤ ਗਏ ਤੇ?
ਨਾ, ਅੱਜ ਇੱਕ ਖੇਤ ਜਾ ਕੇ ਆਇਆ।
ਇੱਧਰਲੇ ਘਰ ਵਾਲੇ ਖੇਤ?
ਹਾਂ ਹਾਂ, ਪਰਸੋਂ ਜਾਇਆ ਸੀ ਉੱਧਰ ਤਾਂ।
ਅੱਛਾ, ਠੀਕ ਆ। ਚਾਹ ਤਾਂ ਨਹੀਂ ਪੀਣੀ ਤੁਸੀਂ ਨੇ?
ਨਾ, ਚਾਹ ਨਹੀਂ ਪੀਣੀ ਮੈਂ। ਮਟਰ ਬਣਾਏਂਗੇ।
ਹਾਂ, ਅੱਜ ਮਟਰ ਪਨੀਰ ਦੀ ਸਲਾਹ ਹੈ। ਦੁੱਧ ਪਿਆ ਤੇ ਮੈਂ ਕਿਹਾ ਚੱਲ ਥੋੜ੍ਹਾ ਜਿਹਾ ਦੁੱਧ ਫਾੜ ਲਾਂਗੇ।
ਵਧੀਆ, ਮਟਰ ਬਣਾਏ ਨੂੰ ਆਪਾਂ ਮੈਨੂੰ ਲੱਗਦਾ ਵੀ ਕਈ ਦਿਨ ਹੋ ਗਏ ਹਨਾ।
ਹਾਂ।
ਦੂਈਆਂ ਹੀ ਚੱਲੀਆਂ ਨੇ ਸਬਜ਼ੀਆਂ ਤਾਂ।
ਹੈਂ?
ਮੈਂ ਕਿਹਾ ਸਬਜ਼ੀਆਂ ਹੁਣ ਦੂਈਆਂ ਚੱਲੀਆਂ ਨੇ, ਮਟਰ ਬਣਾਉਣ ਨੂੰ ਬਣਾ ਲਾ ਜੇ ਜੀ ਕਰ ਰਿਹਾ ਤੈਨੂੰ ਖਾਣ ਨੂੰ।
ਹਾਂ, ਕੁਛ ਆ ਥੋੜ੍ਹੇ ਜਿਹੇ ਮੈਂ ਕੱਢ ਕੇ ਸਟੋਰ ਕਰ ਲੂੰਗੀ ਮਟਰ।
ਹੂੰ। ਹੂੰ, ਆਹ ਕੱਖ ਜਿਹੇ ਵਿੱਚ ਹੀ ਆ ਗਏ।
ਆ ਇਹਦੇ ਵਿੱਚ ਕੱਢ ਦੇ, ਇੱਕ ਸਾਈਡ ਤੇ ਰੱਖ ਦਿਓ।
ਮਟਰ ਵਧੀਆ, ਠੀਕ ਆ ਹਰਾ।
ਹਾਂ, ਵਧੀਆ ਨੇ ਮਟਰ ਤਾਂ, ਸੋਹਣੇ ਨੇ ਲਾਏ।
ਹੂੰ।
ਦਾਣੇ ਵੀ ਵਧੀਆ ਨੇ ਇਹਦੇ। ਕਣਕ ਵਧੀਆ ਖੜੀ ਆ ਖੇਤ?
ਕਣਕ ਤਾਂ ਵਧੀਆ ਖੜੀ ਆ।
ਨਿਸਰ ਤਾਂ ਨਹੀਂ ਲੱਗੀ ਹਲੇ? ਬੱਲੀਆਂ ਜਿਹੀਆਂ ਤਾਂ ਨਹੀਂ ਕੱਢੀਆਂ?
ਕੱਢ ਰਹੀਆਂ ਨੇ।
ਕੱਢ ਰਹੀਆਂ ਨੇ।
ਗੇਤੀ ਕਣਕ ਨਿਸ ਰਹੀ ਆ।
ਹੂੰ।
ਨਿਸਰੀ ਕਣਕ ਦੇਖ ਕੇ ਗੇੜਾ ਮਾਰ ਕੇ ਵਿੱਕੀ ਨੂੰ ਮਿਲ ਕੇ।
ਹੂੰ।
ਚੱਲ ਮੈਂ ਫਿਰ ਆਉਣ ਗਿਆ।
ਚਾਹ ਫਿਰ ਪਿੰਡ ਵੀ ਆਇਆ ਤੇ?
ਨਾ, ਚਾਹ ਤਾਂ ਮੈਂ ਉਰੋਂ ਪੀ ਕੇ ਤਾਂ ਗਿਆ ਸੀ ਪਹਿਲਾਂ, ਫਿਰ ਹੁਣ ਮੈਂ ਪੀਂਦਾ ਨਹੀਂ।
ਹੂੰ। ਚਲ, ਅਸ ਤਾਂ ਪੀ ਲਈ ਤੀ।
ਚਾਹ ਤਾਂ ਹੁਣ ਆਪਾਂ ਇੱਕ ਵਾਰ ਹੀ ਪੀਂਦਾ ਮੈਂ।
ਮੈਂ ਵੀ ਡੀਕ ਡੀਕ ਕੇ ਰੱਖੀ ਤੀ ਸੋਨੂੰ, ਮੈਂ ਆਏ ਨਹੀਂ ਹੈਗੇ। ਚਲੋ, ਦਿਲਪ੍ਰੀਤ ਕਹਿੰਦਾ ਬਣਾ ਮੈਨੂੰ ਛੇਤੀ, ਫਿਰ ਚੱਲ ਮੈਂ ਬਣਾ ਲਈ। ਜੇ ਕਹਿੰਦੇ ਹੋ ਬਣਾ ਦਿੰਦੀ ਆ।
ਨਹੀਂ ਪੀਣੀ ਨਹੀਂ, ਫਿਰ ਮੈਂ ਬਣਵਾ ਲੈਂਦਾ ਜੇ ਪੀਣੀ ਹੈ। ਮਟਰ ਕੱਢ ਲਾ, ਮਟਰ ਕੱਢ ਕੇ ਮਾੜੇ ਸੰਤਰੇ ਸਿੱਟ ਦੇ।
ਅੱਛਾ, ਕਿੰਨੂ ਖਾਓਗੇ?
ਕਿੰਨੂ ਖਾ ਲਾਂਗੇ।
ਮਟਰ ਕੱਢ ਕੇ ਲਿਆ ਕੇ ਦਊਂਗੀ।
ਹਾਂ।
ਨਾ ਮੈਂ ਕੱਪੜੇ ਲਾਹ ਕੇ ਲਿਆਉਣੇ ਨੇ।
ਹਾਂ, ਉਹ ਬੰਦਾ ਸੁੱਕੇ ਪਏ ਨੇ ਕੱਪੜੇ ਬਾਹਰ ਹੀ ਲਮਕ ਰਹੇ, ਹੁਣ ਲਾ ਲਾ ਲੈਂਦੀ ਹੁਣ।
ਬਸ ਊਂ ਘੋਲ ਹੋ ਗਈ, ਬਾਹਰ ਨਿਕਲੀ ਨਹੀਂ ਮੈਂ ਜਾਣ ਦੀ।
ਮਤਲਬ ਮਤਲਬ ਫੇਰ ਧਰੀ ਦਾਲ ਪਾਣੀ, ਉਹ ਪਹਿਲਾਂ ਕੱਪੜੇ ਲਾ ਦੇ ਬਾਹਰੋਂ।
ਨਾ, ਮੈਂ ਕੱਪੜੇ ਲਾਹ ਕੇ ਲਿਆਉਂਗੀ। ਪਹਿਲਾਂ ਮੈਂ ਤੈਨੂੰ ਕਿੰਨੂ ਲਿਆ ਦਾਂ ਮਟਰ ਕੱਢ ਕੇ, ਫਿਰ ਮੈਂ ਕੱਪੜੇ ਲਾਹ ਕੇ ਲਿਆਉਂਗੀ।
ਹੂੰ।
ਮਟਰ ਕੱਢਣ ਵੇਲੇ ਤਾਂ ਪੁਰਾਣੇ ਦਿਨ ਯਾਦ ਆ ਗਏ।
ਕਿਵੇਂ?
ਵਿਆਹ ਸ਼ਾਦੀਆਂ ਨੂੰ ਬਥੇਰੇ ਕਢਾਉਂਦੇ ਹੁੰਦੇ ਸੀ, ਜਦੋਂ ਕਿਸੇ ਦੇ ਕੜਾਹੀ ਤੇ ਜਾਂਦੇ ਹੁੰਦੇ ਤੇ।
ਲੈ ਹੁਣ ਤਾਂ ਕੱਪੜੇ ਖਰਾਬ ਹੋ ਜਾਣਗੇ, ਨਹੁੰ ਖਰਾਬ ਹੋ ਜਾਣਗੇ।
ਆਹ ਹੁਣ ਤਾਂ ਕੱਢਦਾ ਨਹੀਂ ਕੋਈ ਵੀ, ਪਹਿਲਾਂ ਤਾਂ ਕਢਾਉਂਦੇ ਹੁੰਦੇ ਸੀ ਜਦੋਂ ਪਹਿਲਾਂ ਪੁਰਾਣੇ ਟਾਈਮ ਕਿਸੇ ਦੇ ਕੜਾਹੀ ਤੇ ਵਗ ਜਾਂਦੇ ਸੀ, ਅਗਲਾ ਕਹਿੰਦਾ ਬਈ ਵੀ ਮਟਰ ਕੱਢ ਦਿਓ, ਨਾਲ ਲੇਡੀਜ਼ ਲੱਗ ਜਾਂਦੀ ਤੇ ਜੈਂਟਸਾਂ ਨੂੰ ਅੱਡ ਦੇ ਦਿੰਦੇ ਵੀ ਆਹ ਪਰਾਂਤ ਭਰ ਕੇ ਤੁਸੀਂ ਕੱਢ ਦਿਓ।
ਹੁਣ ਤਾਂ ਸਿੱਧਾ। ਹੂੰ ਹੂੰ ਹੁਣ ਤਾਂ ਠੇਕੇ ਤੇ ਆ ਸਾਰਾ ਕੰਮ।
ਹੁਣ ਸਾਰਾ ਕੰਮ ਠੇਕਾ ਹੋ ਗਿਆ। ਹੁਣ ਮਤਲਬ ਹਰੇਕ ਦੇ ਘਰੇ ਛੋਟੀਆਂ ਹੋ ਗਈਆਂ ਫੈਮਲੀਆਂ, ਪਹਿਲਾਂ ਫੈਮਲੀਆਂ ਵੱਡੀਆਂ ਹੁੰਦੀਆਂ ਤੀਆਂ, ਮਤਲਬ ਕੰਮ ਕਰਨ ਵਾਲੇ ਬੰਦੇ ਵੱਧ ਤੇ। ਹੁਣ ਕੰਮ ਕਾਰ 'ਚ ਬਿਜੀ ਜ਼ਿਆਦਾ ਹੋ ਗਏ, ਹਾਲੇ ਤੋਂ ਆਪ ਹੁੰਦਾ ਨਹੀਂ ਇੰਨਾ ਕੰਮ।
ਹੂੰ ਹਾਂ।
ਸਬਜ਼ੀ ਭਾਜੀ ਆਪਦੇ ਜੋਗੀ ਹੁੰਦਾ ਹੁੰਦਾ। ਧਨੀਆ ਇਹਨਾਂ ਨੇ ਵੀ ਪਾਤਾ, ਆਪਣੇ ਵੀ ਖੜਾ ਤੀ ਖੇਤ ਤਾਂ ਵਧੀਆ।
ਧਨੀਆ ਧਨੀਆ ਦਿਲਪ੍ਰੀਤ ਪਵਾਉਂਦਾ ਨਹੀਂ ਹੈਗਾ, ਖਾਂਦੀ ਨਹੀਂ ਦਾਲ ਸਬਜ਼ੀ 'ਚ।
ਹੂੰ। ਤਾਂ ਧਨੀਆ ਉਹ ਧਨੀਆ ਤਾਂ ਇਹਨਾਂ ਨੇ ਵੀ ਪਾਤਾ ਜਿਹੜਾ ਮੈਂ ਦੇਖਿਆ ਸੀ ਹੁਣ ਲਿਫਾਫੇ 'ਚ।
ਹੁਣ ਤਾਂ ਮੈਂ ਚਟਨੀ ਓ ਬਣਾਉਂਗੀ। ਹੂੰ, ਵਧੀਆ ਪਾਤਾ ਧਨੀਆ ਵੀ।
ਹਾਂ,
ਕੈ ਰੁਪਏ ਕਿੱਲੋ ਨੇ ਮਟਰ?
ਖੇਤ ਆਪਣੇ ਹੁਣ ਤੋੜਦੇ ਹੀ ਨਹੀਂ ਹੈਗੇ, ਆਪਣੇ ਇੰਨਾ ਕੁ ਖੜੀ ਆ ਤੇਰੀ।
ਨਾ ਮਟਰ ਕੈ ਰੁਪਏ ਕਿੱਲੋ ਦਿੱਤੇ ਨੇ?
ਮਟਰ ਤੀਹ ਰੁਪਈਏ ਕਿੱਲੋ, ਪੰਜਾਹ ਦੇ ਦੋ ਕਿੱਲੋ।
ਇਹ ਤਾਂ ਵਧੀਆ ਨੇ। ਜਦ ਆਪਾਂ ਲਾਉਂਦੇ ਤੇ ਜਦ ਤਾਂ ਕੋਈ ਰੇਟ ਨਹੀਂ ਸੀ ਇਹਨਾਂ ਦਾ।
ਸਮੇਂ ਸਮੇਂ ਦਾ ਹੁੰਦਾ, ਕਿਸੇ ਦਾ ਰੇਟ ਵੱਧ,
ਹੂੰ ਜਿੱਦਾਂ ਦੇ ਆਪਾਂ ਲਾਉਣੇ ਛੱਡੇ ਨੇ ਉਦੋਂ ਦਾ ਰੇਟ ਵੱਧ ਗਿਆ।
ਕਿਸੇ ਦਾ ਘੱਟ। ਨਾ ਮੰਦਾ ਵੀ ਆ ਜਾਂਦਾ ਕਈ ਵਾਰ ਮਟਰਾਂ 'ਚ ਵੀ, ਆਲੂਆਂ 'ਚ ਵੀ, ਮਟਰਾਂ 'ਚ ਵੀ।
ਮਟਰਾਂ 'ਚ ਵੀ। ਫੇਰ
ਕਈ ਵਾਰ ਤਾਂ ਇਹ ਮਤਲਬ ਜਿਵੇਂ ਆਪਾਂ ਕਹਿੰਦੇ ਹੁੰਦੇ ਨੇ ਖਰਚਾ ਤੜਾਈ ਵੀ ਨਹੀਂ ਮੋੜਦੇ, ਕਈ ਵਾਰ ਹੱਥ ਰੰਗ।
ਦੇ ਵਿੱਚੇ ਪਾਈ ਜਾਏ। ਲੈ ਮੈਂ ਛਿੱਲ ਕੇ ਦੇ ਦਿੰਦੀ ਆ, ਰੱਖ ਦੋ।
ਚਲੋ।
ਚਲੋ ਜੀ, ਆਪਾਂ ਨੇ ਲਾ ਲਏ ਕੱਪੜੇ। ਧਰਤਾ ਹੀ ਗੈਸ ਤੇ ਵੀ ਇਹਨੇ ਉਹਨੂੰ ਉਬਾਲ ਆਊਗਾ, ਆਪਾਂ ਫੇਰ ਫਾੜਾਂਗੇ ਉਹਨੂੰ। ਆਪਾਂ ਇਹਨੇ ਆਪਾਂ ਮਸਾਲਾ ਤਿਆਰ ਕਰ ਲਈਏ। ਬਸ ਉਹਨੂੰ ਉਬਾਲੀ ਆਉਣੇ ਵਾਲੀ ਹੋਏ ਜੀ, ਫਿਰ ਆਪਾਂ ਉਹਨੂੰ ਫਾੜ ਦਾਂਗੇ ਦੁੱਧ ਨੂੰ। ਚਲੋ ਜੀ, ਆਪਾਂ ਮਸਾਲਾ ਵੀ ਆਪਾਂ ਨੇ ਗੈਸ ਘੱਟ ਕਰਤਾ। ਆਪਾਂ ਥੋੜਾ ਜਿਹਾ ਇਹਦੇ ਵਿੱਚ ਸਿਰਕਾ ਪਾਵਾਂਗੇ।
ਸਿਰਕੇ ਨਾਲ ਦੁੱਧ ਵਧੀਆ ਫਟ ਜਾਂਦਾ ਹੈ। ਬਸ ਫਟਣ ਲੱਗ ਗਿਆ ਜੀ ਆਪਣਾ ਦੁੱਧ। ਆਪਾਂ ਗੈਸ ਕਰਤਾ ਬੰਦ। ਆਪਾਂ ਛਾਣਨੀ ਚ ਪੋਣਾ ਰੱਖ ਕੇ ਨਾ ਥੋੜਾ ਜਿਹਾ ਆਪਾਂ ਖੱਟਾਪਣ ਜਿਹਾ ਕੱਢ ਦਈਏ ਇਹਦਾ, ਫਿਰ ਚੰਗੀ ਤਰ੍ਹਾਂ ਨਿਚੋੜ ਕੇ ਨਾ ਇਹਨੂੰ ਚੰਗੀ ਤਰ੍ਹਾਂ ਆਪਾਂ ਉੱਪਰ ਵਜਨ ਦੇ ਦਾਂਗੇ, ਵਧੀਆ ਟਿੱਕੀ ਜਿਹੀ ਜੰਮ ਜਾਂਦੀ ਹੈ ਫਿਰ। ਚਲੋ ਜੀ, ਆਪਾਂ ਪਲੇਟ ਤੇ ਐਵੇਂ ਰੱਖਤਾ, ਇਹਦੇ ਉੱਪਰ ਆਪਾਂ ਇੱਕ ਪਲੇਟ ਹੋਰ ਰੱਖਤੀ। ਆਪਾਂ ਉੱਪਰ ਜੱਗ ਪਾਣੀ ਦਾ, ਇਹ ਆਪਣਾ ਵੱਡਾ ਜੱਗ ਆ ਸਾਢੇ ਤਿੰਨ ਕਿਲੋ ਵਾਲਾ, ਪਾਣੀ ਦਾ ਭਰ ਕੇ ਧਰਤਾ ਆਪਾਂ ਨੇ। ਚਲੋ ਫਰਿੱਜ 'ਚ ਲਾ ਦਾਂਗੇ, ਐਨੇ ਆਪਣੀ ਸਬਜ਼ੀ ਬਣਦੀ ਆ, ਫਿਰ ਆਪਾਂ ਉਹਦੇ ਵਿੱਚ ਪਾਵਾਂਗੇ ਜੀ। ਛੋਟੇ ਛੋਟੇ ਪੀਸ ਕਰਕੇ ਧਰ ਦਾਂਗੇ ਆਪਾਂ। ਇਹ ਜਿਹੜੇ ਉੱਪਰ ਨਿਸ਼ਾਨ ਜਿਹੇ ਛਪ ਗਏ ਨਾ, ਇਹਦਾ ਪੌਣੇ ਦੇ ਹੋ ਜਾਂਦੇ ਨੇ ਜਿਹੜੇ ਕੱਪੜੇ 'ਚ ਆਪਾਂ ਲਪੇਟ ਕੇ ਧਰਦੇ ਹਾਂ। ਇਹ ਦੁੱਧ ਉਸਕ 'ਚ
ਕਈ ਵਾਰ
ਅੱਜ ਤਾਂ ਉਹਨਾਂ ਨੇ ਝੱਗ ਜਿਹੀ ਵੀ ਨਹੀਂ ਮਾਰੀ ਹੋਈ ਹਨਾ।
ਨਾ ਹੁਣ ਤਾਜ਼ੀਆਂ ਕੱਢੀਆਂ ਨੇ। ਕਈ ਵਾਰ ਮਤਲਬ ਪਹਿਲਾਂ ਕੱਢ ਦਿੰਦੇ ਨੇ, ਕਈ ਵਾਰ ਕੋਈ ਕੰਮ ਧੰਦਾ ਹੋ ਜਾਂਦਾ, ਫਿਰ ਲੇਟ ਹੋ ਜਾਂਦੇ ਨੇ, ਹੋਰ ਕੰਮ ਵੀ ਹੋ ਜਾਂਦੇ ਨੇ।
ਹਾਂ, ਮਾੜਾ ਪਾਣੀ ਪਾ ਕੇ ਧੋ ਕੇ ਜੇ ਪਾ ਲਓ। ਆ ਝੱਗ ਜੀ ਦਾ ਤੰਗ ਜਿਹਾ ਵੀ ਕਰਦੀ ਹੈ ਪੁਣਨ ਵੇਲੇ। ਹਾਂਜੀ, ਆਪਣੀ ਸਬਜ਼ੀ ਗਈ ਜੀ ਬਣ। ਆਪਾਂ ਇਹਨੂੰ ਕੱਢਤੀ ਹੈ ਭਾਂਡੇ 'ਚ। ਆਪਣਾ ਮਟਰ ਪਨੀਰ ਬਣ ਗਿਆ। ਹਾਂਜੀ, ਹੁਣ ਆਪਾਂ ਕਰਦੇ ਹਾਂ ਜੀ ਵੀਡੀਓ ਦਾ ਇੱਥੇ ਐਂਡ। ਸਾਡੀ ਵੀਡੀਓ ਵਧੀਆ ਲੱਗੀ ਹੋਵੇ, ਲਾਈਕ ਤੇ ਕਮੈਂਟ ਜੀ ਜ਼ਰੂਰ ਕਰਨਾ ਜੀ। ਕੱਲ੍ਹ ਨੂੰ ਮਿਲਦੇ ਹਾਂ ਜੀ ਆਪਾਂ ਇੱਕ ਹੋਰ ਨਵੀਂ ਵੀਡੀਓ ਨਾਲ।